ਜਾਣਾ। ਆਉਣ ਵਾਲਾ ਟਾਇਮ ਫਿਰ ਅਕਾਲੀ ਦਲ ਦਾ ਆ, ਕਿਉਂਕਿ 10 ਸਾਲ ਰਾਜ ਕੀਤਾ। ਹੁਣ ਯਕੀਨ ਕਰਿਓ, ਲੋਕ ਕਹਿਣ ਲੱਗ ਪਏ, ਇਹਨਾਂ ਨਾਲ ਤੇ ਬਾਦਲ ਚੰਗੇ ਸੀਗੇ। ਪੁਲ ਉਹਨਾਂ ਨੇ ਬਣਾਏ, ਆਟਾ ਦਾਲ ਸਕੀਮ ਉਹਨਾਂ ਨੇ ਦਿੱਤੀ। ਇਹਨਾਂ ਨੇ ਇੱਕ ਡਿਵੈਲਪਮੈਂਟ ਦੱਸ ਦੇਣ ਜਾਂ ਇੱਕ ਆਪਣੀ ਕੋਈ ਦੱਸ ਦੇਣ ਵੀ ਅਸੀਂ ਸ਼ੁਰੂ ਕੀਤੀ ਆ। ਇਹ ਸ਼ਾਮ ਨੂੰ 5 ਵਜਣ ਤੋਂ ਬਾਅਦ ਨਾਲ ਹੀ ਸਾਡੇ ਆਫਿਸ ਖੋਲ੍ਹਿਆ ਉਹਨਾਂ ਨੇ ਔਰ ਸ਼ਰਾਬ ਵਗੈਰਾ ਇੰਨਾ ਕੁ ਸਪਲਾਈ ਕਰ ਰਹੇ ਆ। ਮੈਂ ਤੇ ਇਸ ਗੱਲੋਂ ਬੜਾ ਹੈਰਾਨ ਆ, ਕਿਉਂਕਿ ਮੈਂ ਵੀ ਐਵੇਂ ਕਹਾਂ ਕਿਸੇ ਟਾਈਮ ਜਲੰਧਰ ਦੀ ਬੱਸ ਸਟੈਂਡ ਤੋਂ ਗੜ੍ਹਾ ਰੋਡ ਬਦ ਤੋਂ ਬੱਤਰ ਸੀਗੀ। ਜਿਸ ਦਿਨ ਕੌਂਸਲਰ ਦੀ ਇਲੈਕਸ਼ਨ ਅਨਾਉਂਸ ਹੋਈ, 3 ਦਿਨ ਚ ਬਣ ਗਈ। ਇੱਕ ਸਾਡੇ ਝਾੜੂ ਵਾਲੇ ਜਿਹੜੇ ਖੜੇ ਹੋਏ ਅਰਬਨ ਅਸਟੇਟ ਫੇਜ਼ 2 ਤੋਂ ਆ, ਸਾਡੇ ਏਰੀਆ ਤੋਂ ਬਾਹਰ ਆ। ਤੇ ਮੇਰਾ ਬਿਜ਼ਨਸ ਵੀ ਇੱਥੇ ਆ ਤੇ ਮੈਂ ਆਪ ਵੀ ਇੱਥੇ ਆ ਤੇ ਮੈਂ 24 ਆਵਰ ਇੱਥੇ ਆ ਔਰ ਮੈਂ ਲੋਕਾਂ ਦੀ ਗੱਲ ਨੂੰ ਹਾਊਸ ਵਿੱਚ ਅੱਛੀ ਤਰ੍ਹਾਂ ਰੱਖ ਸਕਦਾ ਵੀ ਜਿਹੜੀ ਪਾਰਟੀ ਕਹਿੰਦੀ ਸੀਗੀ ਕਿ ਅਸੀਂ ਨਸ਼ਾ ਬੰਦ ਕਰਾਵਾਂਗੇ, ਅਸੀਂ ਡਿਵੈਲਪਮੈਂਟ ਕਰਾਂਗੇ, ਉਹਨਾਂ ਨੇ ਡੱਕਾ ਨਹੀਂ ਤੋੜਿਆ।
ਪੰਜਾਬ ਦੀਆਂ ਨਗਰ ਨਿਗਮ ਚੋਣਾਂ ਜਿੱਥੇ ਚੱਲ ਰਹੀਆਂ ਨੇ, ਉੱਥੇ ਹੀ ਵੱਖ-ਵੱਖ ਕੈਂਡੀਡੇਟ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਕਿਸ ਤਰੀਕੇ ਦੇ ਨਾਲ ਹੁਣ ਕੈਂਡੀਡੇਟ ਆਪਣੀਆਂ ਵੋਟਾਂ ਨੂੰ ਬਟੋਰਦੇ ਆ, ਕਿਉਂਕਿ ਨਗਰ ਨਿਗਮ ਦੀਆਂ ਚੋਣਾਂ ਹੈ, ਇਲਾਕਾ ਇਲਾਕਾ ਵਾਈਜ਼ ਜਾਂ ਮਹੱਲੇ ਵਾਸੀ ਜਾਂ ਵਾਰਡ ਵਾਈਜ਼ ਕਿਸ ਤਰੀਕੇ ਨਾਲ ਲੋਕ ਹੁਣ ਇਸ ਵਾਰ ਆਪਣੇ ਉਮੀਦਵਾਰ ਨੂੰ ਦੇਖਦੇ ਨੇ। ਮੇਰੇ ਨਾਲ Shiromani Akali Dal ਤੋਂ ਉਮੀਦਵਾਰ ਵਾਰਡ ਨੰਬਰ 18 ਤੋਂ ਨੇ ਜੀ। ਓਏ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਕਿਵੇਂ ਚੱਲ ਰਿਹਾ ਪ੍ਰਚਾਰ ਫਿਰ, ਜ਼ੋਰ ਲੱਗਿਆ ਪੂਰਾ ਐਤਕੀ?
ਪੂਰਾ ਜੀ। ਪਹਿਲਾਂ ਤੇ ਮੈਂ ਤੁਹਾਡੇ ਦੇਖਣ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਕਵਾਂਗਾ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਇਦਾਂ ਜੀ ਕਿ ਵਾਰਡ ਨੰਬਰ 18 ਤੋਂ Shiromani Akali Dal ਤੱਕੜੀ ਨਿਸ਼ਾਨ ਤੋਂ ਚੋਣ ਲੜ ਰਿਹਾ ਜੀ। ਜੀ।
ਜੀ, ਪਹਿਲਾ ਸਵਾਲ ਤਾਂ ਇਹ ਹੈ, ਕਿਉਂਕਿ ਦੇਖੋ ਲੋਕੀ ਇਹ ਦੇਖਦੇ ਕਿ ਸਾਡਾ ਲੋਕਲ ਉਮੀਦਵਾਰ ਕਿਹੋ ਜਿਹਾ ਆਉਣਾ ਚਾਹੀਦਾ। ਐਮਸੀ ਹੈ, ਕਿਉਂਕਿ ਐਮਸੀ ਹੁੰਦਾ ਜਿਹਨੇ ਤੁਹਾਡੀ ਆਵਾਜ਼ ਨੂੰ, ਮਹੱਲੇ ਵਾਲਿਆਂ ਦੀ ਆਵਾਜ਼ ਨੂੰ ਜਾਂ ਲੋਕਲ ਬਾਡੀ ਦੀ ਆਵਾਜ਼ ਨੂੰ ਸੈਂਟਰ ਤੱਕ, ਸਰਕਾਰ ਤੱਕ ਜਾਂ ਸੂਬੇ ਤੱਕ ਲੈ ਕੇ ਜਾਣਾ। ਹੁਣ ਇੱਥੇ ਇੱਕ ਸਵਾਲ ਜਿਹੜੇ ਖੜੇ ਹੋ ਜਾਂਦੇ, Shiromani Akali Dal ਦੀ ਮੈਂ ਗੱਲ ਕਰ ਦਿੰਦਾ, ਕਿਉਂਕਿ ਤਗੜੀ ਨਿਸ਼ਾਨ ਜਿਹੜਾ Shiromani Akali Dal ਦਾ। ਸੋ ਹੁਣ ਬੀਤੇ ਦਿਨੀ ਕਿਉਂਕਿ ਇੱਕ ਤਨਖਾਹੀਆ ਕਰਾਰ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ, ਮਜੀਠੀਆ। ਹੁਣ ਤੁਸੀਂ ਤਸਵੀਰਾਂ ਲਾਈਆਂ ਨੇ ਇੱਥੇ, ਦੇਖੋ ਨਾ, ਧਾਮੀ ਸਾਹਿਬ ਦੀ ਤਸਵੀਰ ਲੱਗੀ ਹੋਈ ਹੈ। ਧਾਮੀ ਸਾਹਿਬ ਨੂੰ ਵੀ ਹੁਣ ਕਹਿ ਲਓ ਕਿ ਇੱਕ ਤਰੀਕੇ ਨਾਲ ਵਿਮਨ ਵਾਲੇ ਤੋਂ ਬੁਲਾਇਆ ਗਿਆ ਸੀਗਾ ਕਿ ਹਾਂਜੀ ਤੁਸੀਂ ਇਦਾਂ ਕਿਉਂ ਬੋਲੇ, ਅਪਸ਼ਬਦ ਕਿਉਂ ਬੋਲੇ ਬੀਬੀ ਜਗੀਰ ਕੌਰ ਹੋਣਾਂ ਨੂੰ, ਹਨਾ, ਮਤਲਬ ਕਿ ਉਹਨਾਂ ਦੀ ਪਾਰਟੀ ਦੇ ਮੈਂਬਰ ਨੇ। ਹੁਣ ਇਹਦਾ ਕਿਤੇ ਨਾ ਕਿਤੇ ਚੋਣਾਂ 'ਚ ਫਰਕ ਲੱਗੂਗਾ, ਤੁਹਾਨੂੰ ਕੀ ਲੱਗਦਾ ਜੀ?
ਦੇਖੋ ਜੀ, ਪਹਿਲਾਂ ਤੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਕੌਂਸਲਰ ਦੀ ਇਲੈਕਸ਼ਨ ਆ ਨਾ ਜੀ, ਇਹ ਮਹੱਲਾ ਵਾਈਜ਼ ਕਮੇਟੀ ਬਣਨੀ ਆ, ਕਿਉਂਕਿ ਹਰ ਮਹੱਲਾ ਜਿੰਨੇ ਵਾਰਡ ਆ, 84 ਵਾਰਡ ਆ ਮੇਰੇ ਖਿਆਲ, 84 ਵਾਰਡਾਂ ਚੋਂ ਕੌਂਸਲਰ ਨੇ ਇਕੱਠੇ ਹੋਣਾ, ਉਹਦੇ ਚੋਂ mayor, senior mayor, deputy mayor ਬਣਨਾ, ਇੱਕ ਹਾਊਸ ਬਣਨਾ। ਹਾਊਸ ਦੇ ਵਿੱਚ ਮਹੱਲਾ ਦੀਆਂ ਜਿਹੜੀਆਂ ਹੁੰਦੀਆਂ ਸਾਡੀਆਂ ਸ਼ਿਕਾਇਤਾਂ, ਜਿਹਦੇ 'ਚ ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਉਹ ਮੇਨ ਇੱਕ ਕੂੜੇ ਦੀ ਸਮੱਸਿਆ, ਇਹੋ ਜਿਹੇ ਜਿਹੜੇ ਮੁੱਦੇ ਆ ਉਹ ਚੱਕੇ ਜਾਣੇ ਆ, ਕਿਉਂਕਿ ਇਹ 'ਚ ਅਸੈਂਬਲੀ ਦਾ ਕੋਈ ਰੋਲ ਨਹੀਂ, ਸੈਂਟਰ ਦਾ ਕੋਈ ਰੋਲ ਨਹੀਂ। ਤੇ ਦੂਸਰੀ ਗੱਲ, ਜਿਹੜਾ ਤੁਹਾਡੀ ਕੌਂਸਲਰ ਜਿਹੜਾ ਮੇਰੇ ਹਿਸਾਬ ਨਾਲ ਉਹ ਹੋਣਾ ਚਾਹੀਦਾ ਜਿਹੜਾ 24 ਆਵਰ ਤੁਹਾਡੇ 'ਚ ਅਵੇਲੇਬਲ ਹੋਵੇ। ਜਿਸ ਤਰ੍ਹਾਂ ਕਿ ਮੈਂ ਹਰ ਵੇਲੇ ਆਪਣੇ ਜਿੱਥੇ ਮੇਰੇ ਵਾਰਡ ਆ, ਹਰ ਵਾਰਡ ਦੇ ਬੱਚੇ ਬੱਚੇ ਨਾਲ ਮੈਂ ਜਾਣੂ ਆ।
ਕਿਉਂਕਿ ਮੈਂ ਪਿਛਲੇ 30-40 ਸਾਲ ਤੋਂ ਬਿਜ਼ਨਸ ਮੇਰਾ ਇੱਥੇ ਹੀ ਆ, ਇਸੇ ਚੌਂਕ ਦੇ ਵਿੱਚ ਆ। ਔਰ ਮੇਰੀ ਰਿਹਾਇਸ਼ ਵੀ ਹੁਣ ਇੱਥੇ ਗੁਰਜੀਤ ਨਗਰ 'ਚ ਹੀ ਆ, ਜਿੱਥੇ ਬਿਜ਼ਨਸ ਉੱਥੇ ਹੀ ਰਿਹਾਇਸ਼।
ਲੋਕਾਂ ਦੀ ਪਹੁੰਚ ਸੌਖੀ ਹੈ, ਸੁਖਾਲੀ।
ਲੋਕਾਂ ਦੀ ਪਹੁੰਚ ਸੌਖੀ ਆ ਜੀ, ਕਿਉਂਕਿ ਜੇ ਆਪਾਂ ਦੂਸਰੇ ਕੈਂਡੀਡੇਟ ਰੱਖੀਏ ਤੇ ਉਹ ਆਪਣੇ ਆਊਟ ਆਫ ਏਰੀਆ ਆ। ਇੱਕ ਸਾਡੇ ਝਾੜੂ ਵਾਲੇ ਜਿਹੜੇ ਖੜੇ ਅਰਬਨ ਅਸਟੇਟ ਫੇਜ਼ 2 ਤੋਂ ਆ, ਸਾਡੇ ਏਰੀਆ ਤੋਂ ਬਾਹਰ ਆ, ਤੇ ਦੂਸਰੇ ਜਿਹੜੇ ਹੋਰ ਆ ਉਹ ਵੀ ਹੈ ਤਾਂ ਨਜ਼ਦੀਕ ਦੇ ਹੀ ਆ, ਬਟ ਉਹ ਅਵੇਲੇਬਿਲਟੀ ਹੈ ਨਹੀਂ ਗੀ, ਕਿਉਂਕਿ ਮੇਰਾ ਬਿਜ਼ਨਸ ਵੀ ਇੱਥੇ ਆ ਤੇ ਮੈਂ ਆਪ ਵੀ ਇੱਥੇ ਆ, ਤੇ ਮੈਂ 24 ਆਵਰ ਇੱਥੇ ਆ ਔਰ ਮੈਂ ਲੋਕਾਂ ਦੀ ਗੱਲ ਨੂੰ ਹਾਊਸ ਵਿੱਚ ਅੱਛੀ ਤਰ੍ਹਾਂ ਰੱਖ ਸਕਦਾ ਜੀ।
ਤੁਹਾਡੇ ਕਹਿਣ ਤੋਂ ਭਾਵ ਹੈ ਕਿ ਲੋਕਾਂ ਦੀ ਪਹੁੰਚ ਤੁਹਾਡੇ ਤੱਕ ਸੁਖਾਲੀ ਹੈ।
ਸੁਖਾਲੀ ਹੈ ਜੀ, ਬਿਲਕੁਲ ਸੁਖਾਲੀ ਹੈ ਜੀ।
ਸੋ ਕਿਉਂਕਿ ਨਾ, ਜੋ ਕਿਉਂਕਿ ਜਿਹੜੀ ਪਾਰਟੀਆਂ, ਕਿਉਂਕਿ ਤੁਹਾਡੇ ਜਿਹੜੇ ਆਪੋਜੀਸ਼ਨ ਹੋ ਗਏ, ਉਹ ਵੀ ਵੱਡੀਆਂ ਪਾਰਟੀਆਂ ਜੀ, ਵੱਡੀਆਂ ਪਾਰਟੀਆਂ ਜ਼ੋਰ ਇਹੀ ਹੁੰਦਾ ਕਿ ਕਿਸ ਤਰੀਕੇ ਨਾਲ ਬੰਦੇ ਨੂੰ ਘੇਰਨਾ। ਹੁਣ ਉਹਨਾਂ ਦੇ ਕੋਲ ਪੁਆਇੰਟ ਵੀ ਬੜੇ ਸਟਰੋਂਗ ਹੋਣੇ ਆ, ਲੇਕਿਨ ਲੋਕਾਂ 'ਚ ਤੁਸੀਂ ਵਿਚਰਦੇ ਹੋ, ਡੋਰ ਟੂ ਡੋਰ ਕੈਂਪੇਨ ਕਰਦੇ ਹੋ, ਲੋਕਾਂ ਤੱਕ ਗਏ ਹੋ, ਲੋਕਾਂ ਦਾ ਤੁਹਾਨੂੰ ਕਿਹੋ ਜਿਹਾ ਰਿਸਪੌਂਸ ਮਿਲਿਆ ਜੀ?
ਦੇਖੋ ਜੀ, ਜਦ ਤੱਕ ਲੋਕਾਂ ਦੀ ਗੱਲ ਕਰੀਏ, ਮੈਂ ਜਿਸ ਜਿਸ ਬੰਦੇ ਨੂੰ ਮਿਲਿਆ, ਉਹ ਹਰ ਬੰਦਾ ਇਹੀ ਕਹਿੰਦਾ ਕਿ ਪਾਰਟੀਆਂ, ਕਿਉਂਕਿ ਇਹ ਵੋਟ, ਮੈਂ ਫਿਰ ਕਹਿ ਰਿਹਾ, ਪਾਰਟੀ ਵੋਟ ਨਹੀਂ ਹੈਗੀ, ਇਹ ਬੰਦੇ ਨੂੰ ਵੋਟ, ਲੋਕਲ ਕੈਂਡੀਡੇਟ ਦੀ ਵੋਟ ਆ। ਔਰ ਹਰ ਬੰਦਾ ਇਹ ਕਹਿੰਦਾ ਆ ਕਿ ਆਪਾਂ ਦੇਖ ਰਹੇ ਹਾਂ ਕਿ ਕਿਹੜਾ ਕੈਂਡੀਡੇਟ ਸਾਨੂੰ ਸੁਖਾਲਾ ਮਿਲ ਸਕਦਾ, ਅਸੀਂ ਉਹਨੂੰ ਵੋਟ ਕਰਾਂਗੇ ਔਰ ਤੁਸੀਂ ਸਾਡੇ ਜਿਹੜੇ ਆ ਬੈਸਟ ਕੈਂਡੀਡੇਟ ਆ, ਕਿਉਂਕਿ ਤੁਸੀਂ 24 ਅਵੇਲੇਬਲ ਆ। ਔਰ ਮੈਂ ਹਰ ਇੱਕ ਨੂੰ ਪਹਿਲਾਂ ਹੀ ਜਾਣਦਾ ਔਰ ਪਛਾਣਦਾ ਚੰਗੀ ਤਰ੍ਹਾਂ, ਉਹ ਵੀ ਮੈਨੂੰ ਪਛਾਣਦੇ ਆ ਕਿ ਇਹ ਬੰਦਾ ਕੰਮ ਕਰ ਸਕਦਾ ਆ।
ਤੁਹਾਡੇ ਏਰੀਏ ਇਲਾਕੇ 'ਚ ਤੁਸੀਂ ਦੇਖ ਰਹੇ ਹੋ, ਲੋਕਾਂ ਨੇ ਕਿਹੜੇ ਕਿਹੜੇ ਸਵਾਲ ਤੁਹਾਡੇ ਕੋਲ ਕੀਤੇ ਜਾਂ ਕਿਹੜੀਆਂ ਪ੍ਰੋਬਲਮਸ ਰੱਖੀਆਂ ਕਿ ਹਾਂਜੀ ਜੀ, ਇਹ ਸਾਡੀਆਂ ਕਰਾ ਦਿਓ, ਕਿਉਂਕਿ 20 'ਚ ਦੇਖੋ ਵੋਟਾਂ ਭੰਗ ਹੋ ਗਈਆਂ ਸੀਗੀਆਂ, ਐਮਸੀ ਦੀ ਵੋਟਾਂ ਭੰਗ ਹੋਈਆਂ, ਉਸ ਤੋਂ ਬਾਅਦ 4 ਸਾਲਾਂ ਬਾਅਦ ਇਲੈਕਸ਼ਨ ਆਏ ਨੇ। ਜੀ, ਜੀ। ਤਾਂ ਉਹਦੇ ਨਾਲ ਕੀ ਕਿ ਲੋਕ ਕਿਤੇ ਨਾ ਕਿਤੇ ਇਹ ਵੀ ਐਕਸਾਈਟਡ ਆ ਕਿ ਹਾਂਜੀ ਜੀ, ਕਿਸ ਤਰੀਕੇ ਨਾਲ ਅਸੀਂ ਆਪਣਾ ਇਲੈਕਸ਼ਨ, ਮਤਲਬ ਵੋਟ ਦਾ ਇਸਤੇਮਾਲ ਕਿਵੇਂ ਕਰਨਾ, ਆਪਣਾ ਕੈਂਡੀਡੇਟ ਕਿਵੇਂ ਚੁਣਨਾ। ਉਹਨਾਂ ਦੀ ਪ੍ਰੋਬਲਮ ਉਹ 4 ਸਾਲਾਂ 'ਚ ਵੱਧ ਵੀ ਗਈਆਂ ਹੋਣੀਆਂ ਕਿਤੇ ਨਾ ਕਿਤੇ।
ਜੀ, ਮੈਂ ਦੱਸਦਾ ਜੀ, ਜਿਹੜਾ ਮੇਰਾ ਵਾਰਡ ਆ ਨਾ ਜੀ, ਇਹਦੇ 'ਚ 80-90% ਬਹੁਤ ਪੜ੍ਹੇ ਲਿਖੇ ਲੋਕ ਆ ਜੀ। ਮੈਂ ਤੁਹਾਨੂੰ ਦੱਸ ਦਿੰਦਾ, ਗੁਰਜੀਤ ਨਗਰ, ਜਸਵੰਤ ਨਗਰ, ਹਰਦਿਆਲ ਨਗਰ, ਰੂਪ ਨਗਰ, ਨਿਊ ਹਰਦਿਆਲ ਨਗਰ, ਆਪਣਾ ਛੋਟੀ ਬਾਰਾਂਦਰੀ ਪਾਰਟ 1, ਛੋਟੀ ਬਾਰਾਂਦਰੀ ਪਾਰਟ 2 ਦਾ ਥੋੜ੍ਹਾ ਹਿੱਸਾ, ਡਿਫੈਂਸ ਕਲੋਨੀ ਔਰ ਅਟਵਾਲ ਕਲੋਨੀ।
ਤੁਹਾਡੇ ਕੋਲ ਮਤਲਬ ਕਿ ਸਾਰੇ ਪੋਸ਼ ਇਲਾਕੇ?
ਸਾਰੇ ਪੋਸ਼ ਇਲਾਕੇ ਔਰ ਪੜ੍ਹੇ ਲਿਖੇ ਅਫਸਰ ਲੋਕ ਆ, ਆਫੀਸਰ ਰੈਂਕ ਦੇ ਲੋਕ ਆ ਜਾਂ ਕੋਈ ਉੱਦਾਂ ਵਧੀਆ ਬਿਜ਼ਨਸਮੈਨ ਆ, ਤੇ ਉਹ ਸਮਝਦੇ ਆ ਇਸ ਗੱਲ ਨੂੰ ਕਿ ਅਸੀਂ, ਕਿਉਂਕਿ ਉਹਨਾਂ ਦੀ ਦੇਖੋ, ਹਰ ਬੰਦਾ ਇਹਦੇ ਵਿੱਚ, ਇਸ ਮੇਰੇ ਵਾਰਡ ਦੇ ਵਿੱਚ ਹਰ ਬੰਦਾ ਸਮਰੱਥ ਆ, ਆਪਣਾ ਕੰਮ ਆਪ ਕਰਾ ਸਕਦਾ। ਬਟ ਉਹਨੂੰ ਸਿਰਫ ਇੱਕ ਛੋਟੀ ਜਿਹੀ ਹੁੰਦੀ ਕਿ ਕਿਸੇ ਵੇਲੇ ਛੋਟਾ ਜਿਹਾ ਪਾਣੀ ਦੀ ਸਮੱਸਿਆ, ਸੀਵਰੇਜ ਦੀ, ਕੂੜੇ ਦੀ, ਜਾਂ ਜ਼ਿਆਦਾ ਤੋਂ ਜ਼ਿਆਦਾ ਇੱਕ ਸਟੈਂਪ ਲਗਵਾਉਣੀ ਆ। ਤੇ ਜੋ ਬੰਦਾ ਸਟੈਂਪ ਲਗਵਾਉਣ ਲਈ ਵੀ 4 ਦਿਨ ਭੱਜਿਆ ਰਹੂਗਾ, ਤੇ ਮੈਂ ਸਮਝਦਾ ਹਾਂ, ਇੱਕ ਮੇਰਾ ਇਲਾਕਾ ਹੈਗਾ ਪਿੱਛੇ, ਜਿਨ੍ਹਾਂ 'ਚ ਮੈਂ ਜੰਮਿਆ ਪਲਿਆ ਆ। ਜੀ। ਆਹ ਸਾਡੇ ਪੈਟਰੋਲ ਪੰਪ ਦੇ ਪਿੱਛੇ ਈਦਗਾਹ ਮੁਹੱਲਾ। ਔਰ ਮੈਂ ਤੁਹਾਡੇ ਮਾਧਿਅਮ ਨਾਲ ਇਹ ਕਹਿਣਾ ਚਾਹੂੰਗਾ ਕਿ ਸ਼ਾਮ ਨੂੰ 5 ਵਜਣ ਤੋਂ ਬਾਅਦ ਨਾਲ ਹੀ ਸਾਡੇ ਆਫਿਸ ਖੋਲ੍ਹਿਆ ਉਹਨਾਂ ਨੇ ਔਰ ਸ਼ਰਾਬ ਵਗੈਰਾ ਇੰਨਾ ਕੁ ਸਪਲਾਈ ਕਰ ਰਹੇ ਆ। ਮੈਂ ਤੇ ਇਸ ਗੱਲੋਂ ਬੜਾ ਹੈਰਾਨ ਆ, ਕਿਉਂਕਿ ਮੈਂ ਵੀ ਐਵੇਂ ਕਹਾਂ ਕਿਸੇ ਟਾਈਮ ਤੇ ਕੇਜਰੀਵਾਲ ਦਾ ਫੈਨ ਆਪਣੇ ਆਪ ਨੂੰ ਸਮਝਦਾ ਸੀ, ਜਦੋਂ ਦਿੱਲੀ 'ਚ ਉਹਨਾਂ ਨੇ ਧਰਨੇ ਦਿੱਤੇ ਸੀ।
ਬਟ ਤੁਸੀਂ ਇੱਕ ਚੀਜ਼ ਦੇਖੋ ਵੀ ਜਿਹੜੀ ਪਾਰਟੀ ਕਹਿੰਦੀ ਸੀਗੀ ਕਿ ਅਸੀਂ ਨਸ਼ਾ ਬੰਦ ਕਰਾਵਾਂਗੇ, ਅਸੀਂ ਡਿਵੈਲਪਮੈਂਟ ਕਰਾਂਗੇ, ਉਹਨਾਂ ਨੇ ਡੱਕਾ ਨਹੀਂ ਤੋੜਿਆ। 10 ਸਾਲ, 10 ਸਾਲ Shiromani Akali Dal ਦਾ ਰਾਜ ਰਿਹਾ, ਪੁਲ ਉਹਨਾਂ ਨੇ ਬਣਾਏ, ਆਟਾ ਦਾਲ ਸਕੀਮ ਉਹਨਾਂ ਨੇ ਦਿੱਤੀ। ਇਹਨਾਂ ਨੇ ਇੱਕ ਡਿਵੈਲਪਮੈਂਟ ਦੱਸ ਦੇਣ ਜਾਂ ਇੱਕ ਆਪਣੀ ਕੋਈ ਦੱਸ ਦੇਣ ਵੀ ਅਸੀਂ ਸ਼ੁਰੂ ਕੀਤੀ ਆ। ਇਹਨਾਂ ਨੇ ਕੁਝ ਨਹੀਂ ਕੀਤਾ। 3 ਸਾਲ ਹੋ ਗਏ। ਆਪਣੇ ਜਲੰਧਰ ਦੀ ਬੱਸ ਸਟੈਂਡ ਤੋਂ ਗੜਾ ਰੋਡ ਬਦ ਤੋਂ ਬੱਤਰ ਸੀਗੀ। ਜਿਸ ਦਿਨ ਕੌਂਸਲਰ ਦੀ ਇਲੈਕਸ਼ਨ ਅਨਾਉਂਸ ਹੋਈ, 3 ਦਿਨ ਚ ਬਣ ਗਈ।
ਬਣ ਗਈ, ਲਾਈਨਾਂ ਲੂਨਾਂ ਵੀ ਲਾ ਦਿੱਤੀ ਚਿੱਟੇ ਰੰਗ ਦੀਆਂ ਉਹਨਾਂ ਨੇ।
ਮੈਂ ਕਿਹਾ ਕਮਾਲ ਕਰਤੀ ਜੀ। ਐਨ ਦੇਖੋ, ਜੇ ਤੁਸੀਂ ਕਰ ਸਕਦੇ ਸੀ 3 ਸਾਲ ਪਹਿਲਾਂ ਕਰਦੇ, ਤੁਸੀਂ ਹੁਣ ਆ ਕੇ ਡਿਵੈਲਪਮੈਂਟ ਕਰ ਰਹੇ ਹੋ। ਔਰ ਸਾਡੇ ਗੜੇ ਦੇ ਵਿੱਚ ਵੀ ਇੱਕ ਉਹਨਾਂ ਨੇ ਲਾਈਨ ਪਾਣੀ ਸੀ, ਤੁਸੀਂ ਯਕੀਨ ਕਰਿਓ ਰਾਤੋਂ ਰਾਤ ਪੈ ਗਈ। ਮਤਲਬ ਕਿ ਨਾ ਫੰਡ ਦੀ ਕਮੀ ਆ, ਸਿਰਫ ਇਹਨਾਂ ਦਾ ਕੰਮ ਕਰਨ ਦੀ ਨੀਅਤ ਹੀ ਹੈ ਨਹੀਂ ਗੀ।
ਕੰਮ ਦੀ ਕਮੀ।
ਇਹ ਸਿਰਫ ਆਪਣੀ ਡਿਵੈਲਪਮੈਂਟ ਕਰ ਲਏ ਆ, ਕਿਉਂਕਿ ਨਵੇਂ ਨਵੇਂ ਬਣੇ ਆ। ਅੱਧੇ ਕਾਂਗਰਸੀਆਂ ਚੋਂ ਲੈ ਲਏ, ਅੱਧੇ ਬੀਜੇਪੀ ਚੋਂ। ਇਹਨੂੰ ਸਮੇਟੂ ਕਹਿੰਦੇ ਆ, ਸਮੇਟੂ, ਵੀ ਸਾਰੀਆਂ ਚੀਜ਼ਾਂ ਨੂੰ ਸਮੇਟ ਲਿਆ। ਉਹ ਹੁਣ ਦੇਖੋ ਇਕੱਠੇ ਹੋ ਗਏ ਬੰਦੇ। ਫਿਰ ਦੇਖੋ ਕੌਂਸਲਰ ਦੀ ਇਲੈਕਸ਼ਨ ਆਈ, ਕੋਈ ਇਹਨਾਂ ਦਾ ਬੀਜੇਪੀ ਤੋਂ ਲੈ ਲਿਆ, ਕੋਈ ਕਾਂਗਰਸ ਤੋਂ ਲੈ ਲਿਆ। ਇਹਨਾਂ ਨੇ ਜਾਂ ਤੇ ਕੰਮ ਕੀਤਾ ਹੁੰਦਾ ਨਾ, ਫਿਰ ਇਹ ਕਿਸੇ ਰੇਹੜੀ ਵਾਲੇ ਨੂੰ ਵੀ ਦੇ ਦਿੰਦੇ, ਕਿਸੇ ਰਿਕਸ਼ੇ ਵਾਲੇ ਨੂੰ ਦੇ ਦਿੰਦੇ, ਲੋਕਾਂ ਨੇ ਜਿਤਾ ਦੇਣਾ ਸੀਗਾ। ਬਟ ਇਹਨਾਂ ਨੂੰ ਪਤਾ ਆ ਵੀ ਅਸੀਂ ਡਿਵੈਲਪਮੈਂਟ ਜਾਂ ਕੋਈ ਕੰਮ ਨਹੀਂ ਕੀਤਾ।
ਤੁਹਾਨੂੰ ਕੋਈ ਫੋਨ ਨਹੀਂ ਆਇਆ ਆਮ ਆਦਮੀ ਪਾਰਟੀ ਤੋਂ? ਤੁਸੀਂ ਕਿ ਮੈਂ ਫੈਨ ਰਿਹਾ ਕੇਜਰੀਵਾਲ ਸਾਹਿਬ
ਮੈਂ ਦੱਸਦਾ ਜੀ, ਮੈਂ ਸ਼ੁਰੂ ਤੋਂ ਨਾ ਅਕਾਲੀ ਦਲ, ਮੈਂ ਪੋਲਿਟਿਕਸ ਦੇ ਵਿੱਚ ਹੁਣ ਹੀ ਜੁੜਿਆ, ਬਟ ਮੈਂ ਪਹਿਲਾਂ ਬਰਾੜ ਸਾਹਿਬ, ਜਦੋਂ ਪਹਿਲੀ ਵਾਰੀ ਸਾਡੇ ਇੱਥੇ ਜਗਬੀਰ ਸਿੰਘ ਬਰਾੜ ਐਮਐਲਏ ਬਣੇ ਅਕਾਲੀ ਦਲ ਤੋਂ, ਉਹਨਾਂ ਦੀ ਕੰਪੇਨ ਵੀ ਦੇਖੀ ਸੀ। ਉਸ ਤੋਂ ਬਾਅਦ ਅਸੀਂ ਬਰਾੜ ਸਾਹਿਬ ਨੂੰ ਜਦੋਂ ਹੁਣ ਇਲੈਕਸ਼ਨ ਲੜੀ, ਉਹਨਾਂ ਨੂੰ ਅਸੀਂ ਲੱਡੂਆਂ 'ਚ ਤੋਲਿਆ, ਮਤਲਬ ਉਹਨਾਂ ਦੀ ਕਾਫੀ ਆਪਾਂ ਸਪੋਰਟ ਕੀਤੀ।
ਜੀ ਜੀ
ਤੇ ਉਸ ਤੋਂ ਬਾਅਦ ਸਾਡੇ ਹੁਣ ਜਿਹੜੇ ਹਰਜਾਪ ਸਿੰਘ ਸੰਘਾ, ਜਿਹੜੇ ਕਿ ਅਕਾਲੀ ਦਲ ਦੇ ਹਲਕਾ ਇੰਚਾਰਜ ਆ, ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਖੜੇ ਹੋਵੋ, ਤੁਸੀਂ ਕਰ ਸਕਦੇ ਆ, ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ ਆ। ਤੇ ਇਸ ਕਰਕੇ ਮੈਨੂੰ ਉਹਨਾਂ ਨੇ ਟਿਕਟ ਦੇਖੀ ਤੇ ਮੈਂ ਅੱਗੇ ਇਲੈਕਸ਼ਨ ਲੜ ਰਿਹਾ।
ਜੀ ਜੀ
ਤੇ ਦੇਖੋ, ਆਪਾਂ ਆਪਣੇ ਲਈ ਤਾਂ ਸਾਰੇ ਕਰਦੇ ਆ, ਲੋਕਾਂ ਲਈ ਵੀ ਥੋੜਾ ਬਹੁਤਾ ਜ਼ਰੂਰ ਸ਼ੇਅਰ ਦੇਣਾ ਚਾਹੀਦਾ।
ਡੈਫੀਨਿਟਲੀ।
ਤੇ ਇਸ ਕਰਕੇ ਮੈਂ ਇਲੈਕਸ਼ਨ ਲੜ ਰਿਹਾ। ਤੇ ਬਾਕੀ ਗੱਲ ਰਹੀ ਤੁਸੀਂ ਝਾੜੂ ਦੀ ਵੀ ਜਾਂ ਟਿਕਟ ਤੇ ਅਪਲਾਈ ਨਹੀਂ ਕੀਤੀ, ਤੇ ਮੈਨੂੰ ਲੱਗਦਾ ਐਤਕੀ ਤਾਂ ਝਾੜੂ ਦੀ ਜ਼ਮਾਨਤਾਂ ਹੀ ਜ਼ਬਤ ਹੋ ਜਾਣੀਆਂ ਤੇ ਆਪਾਂ ਉਸ ਕੀ ਜਾਣਾ। ਆਉਣ ਵਾਲਾ ਟਾਈਮ ਫਿਰ ਅਕਾਲੀ ਦਲ ਦਾ ਆ, ਕਿਉਂਕਿ 10 ਸਾਲ ਰਾਜ ਕੀਤਾ। ਹੁਣ ਯਕੀਨ ਕਰਿਓ, ਲੋਕ ਕਹਿਣ ਲੱਗ ਪਏ ਇਹਨਾਂ ਨਾਲ ਤੇ ਬਾਦਲ ਚੰਗੇ ਸੀਗੇ, ਵੀ ਕੁਝ ਕੀਤਾ ਤਾਂ ਸੀਗਾ। ਬਾਦਲਾਂ ਦੇ ਟਾਈਮ ਤੇ ਕੋਈ ਦੁਖੀ ਨਹੀਂ ਸੀਗਾ। ਇੱਥੇ ਤੁਸੀਂ ਦੇਖੋ, ਯਕੀਨ ਕਰਿਓ, ਇੱਥੇ ਇੰਨਾ ਨਸ਼ਾ ਵੱਧ ਗਿਆ, ਛੋਟੇ ਛੋਟੇ ਬੱਚੇ ਨਸ਼ਾ ਕਰ ਰਹੇ ਆ। ਔਰ ਮੈਂ ਇਸ ਗੱਲ ਦਾ ਫਿਰ ਚੈਲੰਜ ਇੱਕ ਹੋਰ ਕਰਦਾ, ਮੇਰੇ ਜਿਹੜੇ ਨਾਲ ਪਾਰਟਿਸਿਪੇਟ ਕਰ ਰਹੇ ਆ ਨਾ, ਚਾਹੇ ਝਾੜੂ ਵਾਲਾ ਚਾਹੇ ਨਾ, ਮੇਰੇ ਨਾਲ ਗੁਰਦੁਆਰੇ ਮੰਦਿਰ ਚੜ੍ਹ ਜਾਓ, ਜੇ ਮੈਂ ਇੱਕ ਪਾਈਆ ਅੱਧੀਆ ਬੋਤਲ ਕਿਸੇ ਨੂੰ ਦਿੱਤੀ ਆ, ਮੇਰੇ ਕੋਲ ਆਂਦੇ ਆ ਲੋਕ।
ਚੋਣਾਂ 'ਚ?
ਚੋਣਾਂ 'ਚ।
ਮੰਗ ਆਉਂਦੀ ਹੈ?
ਮੈਂ ਕਿਹਾ ਆਂਦੀ ਆ। ਇਹ ਵੀ ਗਲਤ ਆ।
ਬੋਤਲ ਦੇ ਦਿਓ, ਪੇਟੀ ਦੇ ਜਿਓ।
ਹਾਂ, ਨਹੀਂ ਨਹੀਂ, ਚਲੋ ਇਹ ਵੀ ਗਲਤ ਗੱਲ ਆ, ਲੋਕਾਂ ਨੂੰ ਵੀ ਥੋੜਾ ਹੋਣਾ ਚਾਹੀਦਾ। ਮੈਂ ਤੁਹਾਨੂੰ ਦੱਸਾਂ, ਸਾਰਾ ਏਰੀਆ ਮੇਰਾ ਪੋਸ਼ ਏਰੀਆ, ਥੋੜਾ ਜਿਹਾ ਏਰੀਆ, ਮੈਂ ਜੰਮਿਆ ਪਲਿਆ ਇਹ 'ਚ, ਮੈਂ ਉਹਨਾਂ ਨੂੰ ਇਹ ਕਹਿੰਦਾ, ਰਾਤੀ ਵੀ ਦੋ ਦੋ ਮੁੰਡੇ ਆਏ ਮੇਰੇ ਜਾਣੂ ਆ ਚੰਗੀ ਤਰ੍ਹਾਂ, ਮੈਨੂੰ ਕਹਿੰਦੇ ਭਾਜੀ ਕਿੱਦਾਂ? ਮੈਂ ਕਿਹਾ ਦੇਖੋ, ਮੈਂ ਕਿਹਾ ਮੈਂ ਤੁਹਾਨੂੰ ਸਮਝਾ ਸਕਦਾ, ਵੋਟ ਚਾਹੇ ਜਿਹਨੂੰ ਮਰਜ਼ੀ ਪਾਇਓ, ਮੈਨੂੰ ਨਾ ਪਾਇਓ ਜੇ ਨਹੀਂ ਚੰਗਾ ਲੱਗਦਾ, ਬਟ ਮੈਂ ਕਿਹਾ 5 ਸਾਲ ਤੁਸੀਂ ਆਪ ਖਰਚੇ ਕਰਦੇ ਆ, ਤੇ ਜੇ 2 ਦਿਨ ਉਹ ਦੇ ਵੀ ਦੇਣਗੇ, ਆ ਪਕੌੜਿਆਂ ਦੇ ਲੰਗਰ ਲਾਈ ਜਾਂਦੇ ਆ, ਤੇ ਕੌਣ ਆ ਘਰੇ ਜਿਹਨਾਂ ਦੇ ਪਕੌੜੇ ਨਹੀਂ ਬਣਦੇ? ਤੇ ਪਕੌੜਿਆਂ ਨਾਲ ਵੋਟ ਥੋੜੀ ਮਿਲ ਜਾਣੀ ਆ। ਤੇ ਮੈਂ ਉਹਨਾਂ ਨੂੰ ਇਹ ਕਿਹਾ, ਭਰਾਵਾ ਮਿੱਠੇ ਪਕੌੜੇ ਵੰਡ ਰਹੇ ਆ।
ਮਿੱਠੇ ਪਕੌੜੇ ਹੈ।
ਤੇ ਮੈਂ ਕਿਹਾ ਤੁਸੀਂ ਜੇ ਦੇਖੋ ਮੇਰੀ ਗੱਲ ਸੁਣੋ, ਮੈਂ ਕਿਹਾ ਜੇ ਤੁਸੀਂ 300 ਦਾ ਸਮਾਨ ਆਂਦਾ ਤੁਹਾਡਾ, ਜੋ ਵੀ ਲੈਂਦੇ ਆ, ਮੈਂ ਕਿਹਾ ਮੈਂ ਤਾਂ ਰਾਧਾ ਸੁਆਮੀ ਬੰਦਾ, ਨਾ ਮੈਂ ਖਾਨਾ ਨਾ ਪੀਣਾ ਔਰ ਨਾ ਹੀ ਮੈਂ ਦਿੰਨਾ। ਜੇ 300 ਦਾ ਆਉਣਾ ਤੇ ਮੈਂ 600 ਦਾ ਰਾਸ਼ਨ ਤੈਨੂੰ ਲੈ ਦੇਣਾ, ਘਰ ਜਾ ਕੇ ਸੋਚੀ ਰਾਸ਼ਨ ਖਾ ਕੇ ਵੀ ਯਾਰ ਇਹ ਕਿੱਦਾਂ ਦਾ। ਤੇ ਮੈਂ ਕਿਹਾ ਆਪਣੇ ਬੱਚਿਆਂ ਨੂੰ ਦੇਖੋ ਵੀ ਤੁਸੀਂ ਦੇਖੋ ਇਹ ਤਬਕਾ ਸਾਡਾ ਜਿਹੜਾ ਪੰਪ ਦੇ ਪਿੱਛੇ ਆ ਨਾ, ਇਹ ਦਿਹਾੜੀਦਾਰ ਮੇਰੇ ਵਰਗੇ ਬੰਦੇ ਆ, ਤੇ ਉਹ ਦਿਹਾੜੀਦਾਰ ਬੰਦੇ ਨੂੰ ਸੋਚਣਾ ਚਾਹੀਦਾ ਵੀ ਅੱਗੇ ਬੱਚਿਆਂ ਨੂੰ ਪੜ੍ਹਾਈਏ, ਐਜੂਕੇਸ਼ਨ ਦਈਏ। ਸਾਡੇ ਲੀਡਰ ਤੇ ਚਾਹੁੰਦੇ ਹੀ ਇਹੀ ਆ ਵੀ ਇਹ ਨਸ਼ਿਆਂ 'ਚ ਰੁੱਲ ਜਾਣ, ਗੁੱਲ ਜਾਣ, ਸਾਨੂੰ ਵੋਟ ਪਾਈ ਜਾਣ, ਬੋਤਲ ਦਿੱਤੀ ਵੋਟ ਲੈ ਲਈ, ਬੋਤਲ ਦਿੱਤੀ ਵੋਟ ਲੈ ਲਈ। ਤੇ ਆਪਾਂ ਅੱਗੇ ਤਰੱਕੀ ਤਾਂ ਹੀ ਕਰਾਂਗੇ ਜੇ ਕੋਈ ਸੁਧਾਰ ਲਿਆਵਾਂਗੇ। ਮੈਂ ਤਾਂ ਪੋਲਿਟਿਕਸ ਸੁਧਾਰ ਦੀ ਕਰਨੀ ਆ। ਮੈਂ ਫਿਰ ਚੈਲੰਜ ਕਰਦਾ, ਕੋਈ ਸਾਬਤ ਕਰਦੇ ਮੈਂ 10 ਰੁਪਏ ਦਾ ਵੀ ਕੋਈ ਇਹੋ ਜਿਹਾ ਸਮਾਨ ਦਿੱਤਾ, ਮੈਂ ਹੁਣੇ ਇਲੈਕਸ਼ਨ ਛੱਡ ਦੂੰਗਾ ਖੜੇ ਪੈਰ। ਤੁਸੀਂ ਇੱਕ ਵਾਰੀ ਕਹਿ ਦਿਓ ਲਾਈਵ ਹੋ ਕੇ ਵੀ ਤੁਸੀਂ ਇਹ ਚੀਜ਼ਾਂ ਨਹੀਂ ਵੰਡੀਆਂ, ਠੀਕ ਹੈ ਨਾ? ਮੈਂ ਉਸੇ ਵੇਲੇ, ਤੁਸੀਂ ਝੂਠ ਹੀ ਬੋਲਦੇ ਹੋ, ਮੈਂ ਤਾਂ ਵੀ ਇਲੈਕਸ਼ਨ ਛੱਡ ਦੂੰਗਾ।
ਲੀਡਰਾਂ ਦੀ ਗੱਲ ਕਰ, ਲੀਡਰ ਤੁਸੀਂ ਬਣ ਜਾਣਾ ਹੁਣ ਜੀ, ਜੇ ਜਿੱਤ ਗਏ ਤੁਸੀਂ।
ਭਾਜੀ, ਮੈਂ ਫਿਰ ਕਹਿ ਰਿਹਾ, ਮੈਂ ਕੋਈ ਲੀਡਰ ਨਹੀਂ ਸੀਗਾ। ਮੈਨੂੰ ਤਾਂ ਹਰਿਆਵ ਸਿੰਘ ਸਿੰਗਾ ਨੇ ਧੱਕੇ ਨਾਲ ਖੜਾ ਕਰਤਾ, ਤੁਹਾਨੂੰ ਸੱਚੀ ਗੱਲ ਦੱਸੀਏ, ਮੇਰੀ ਕੋਈ ਤਿਆਰੀ ਨਹੀਂ ਸੀ। ਇੱਕ ਦਿਨ ਪਹਿਲਾਂ ਉਹਨਾਂ ਨੇ ਆ ਕੇ ਟਿਕਟ ਦਿੱਤੀ ਮੈਨੂੰ, ਕਹਿੰਦੇ ਆ ਤੇਰੀ ਜ਼ਿੰਮੇਵਾਰੀ। ਦੇਖੋ, ਪਾਰਟੀ ਨਾਲ ਜਦੋਂ ਆਪਾਂ ਕਰੀਏ ਨਾ, ਤੇ ਪਾਰਟੀ ਦੀ ਮੰਨਣੀ ਪੈਂਦੀ ਆ। ਮੈਂ ਇੱਕ ਦਿਨ ਪਹਿਲਾਂ, ਮੈਂ ਇੱਕ ਚੀਜ਼ ਤੁਹਾਡੇ ਮਾਧਿਅਮ ਨਾਲ ਹੋਰ ਕਹਿ ਰਿਹਾ ਬਈ ਮੈਂ ਹੱਥ ਜੋੜ ਕੇ ਆਪਣੇ ਵਾਰਡ ਨੂੰ ਇਹ ਕਹਿਣਾ ਚਾਹੁੰਦਾ, ਮੈਂ ਤੁਹਾਡੇ ਤੱਕ ਪਹੁੰਚ ਨਹੀਂ ਕਰ ਸਕਦਾ, ਮੇਰੇ ਕੋਲ ਕੋਈ 2 ਨੰਬਰ ਦਾ ਪੈਸਾ ਨਹੀਂਗਾ, ਨਾ ਮੈਂ ਤੁਹਾਡੇ ਤੱਕ, ਨਾ ਮੇਰੇ ਕੋਈ ਇੰਨੀ ਮੈਨ ਪਾਵਰ ਆ, ਨਾ ਸਾਡੀ ਪਾਰਟੀ ਕੋਈ ਏਡੀ ਤਗੜੀ ਪਾਰਟੀ ਆ ਸਾਡੇ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਮਨ 'ਚ ਨਾ ਲਿਆਇਓ ਵੀ ਮਨਦੀਪ ਅਰੋੜਾ ਸਾਡੇ ਕੋਲ ਆਇਆ ਨਹੀਂ, ਉਹਨੇ ਕਿਹਾ ਨਹੀਂ। ਜੇ ਤੁਸੀਂ ਮੇਰੇ ਸੁਭਾਅ ਨਾਲ, ਮੇਰੇ ਕਰੈਕਟਰ ਨਾਲ ਵਾਕਿਫ ਆ ਵੀ ਮੇਰਾ ਚਰਿੱਤਰ ਕਿੱਦਾਂ ਦਾ ਆ, ਵੀ ਕੱਲ ਨੂੰ ਮੈਂ ਤੁਹਾਡੇ ਘਰ ਆ ਸਕਦਾ, ਤੁਸੀਂ ਮੇਰੇ ਘਰ ਆ ਸਕਦੇ ਆ, ਫਿਰ ਮੈਨੂੰ ਵੋਟ ਪਾਇਓ, ਨਹੀਂ ਤਾਂ ਬਿਲਕੁਲ ਵੋਟ ਨਾ ਪਾਇਓ। ਉਹਨੂੰ ਵੋਟ ਪਾਇਓ ਜਿਹੜਾ ਕੋਈ ਚੰਗਾ ਕੈਂਡੀਡੇਟ ਆ।
ਤੁਹਾਨੂੰ ਦੂਜਾ ਲੱਗੂ ਜਿਹੜਾ ਲੱਗੂ।
ਜੀ, ਬਿਲਕੁਲ ਠੀਕ ਹੈ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਅਸੀਂ ਇਹੀ ਚਾਹੁੰਦੇ ਕਿ ਜਿਹੜਾ ਕੈਂਡੀਡੇਟ ਆਵੇ, ਲੋਕਾਂ ਦਾ ਭਲਾਈ, ਇਲਾਕੇ ਦੀ ਭਲਾਈ ਕਰੇ ਜੀ। ਬਹੁਤ ਬਹੁਤ ਧੰਨਵਾਦ ਜੀ। ਸੋ ਦੇਖ ਸਕਦੇ ਹੋ, ਬਾਕੀ ਤੁਹਾਡਾ ਹੀ ਕਹਿਣਾ ਜਲੰਧਰ ਵਾਲਿਓ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।